ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਅੱਜ ਮੈਂ ਤੁਹਾਨੂੰ ਫੇਰ ਇੱਕ ਬਹੁਤ ਪੁਰਾਣਾ ਸੰਨਿਆਸੀਆਂ ਦਾ ਸਿੱਧ ਯੋਗ ਦੇਸੀ ਨੁਸਖਾ ਦੱਸਣ ਲੱਗਾ ਵਾਂ। ਨੋਟ ਕਰ ਲਓ। ਲਿਆਉਣਾ ਕੀ ਆ? ਅਸ਼ਵਗੰਧਾ 150 ਗ੍ਰਾਮ, ਮਲੱਠੀ 150 ਗ੍ਰਾਮ। ਇਹਨਾਂ ਦੋਵਾਂ ਚੀਜ਼ਾਂ ਨੂੰ ਕੁੱਟ ਕੇ ਚੰਗੀ ਤਰ੍ਹਾਂ ਬਰੀਕ ਚੂਰਨ ਕਰ ਲਓ ਤੇ 5 ਗ੍ਰਾਮ ਸਵੇਰੇ ਤੇ 5 ਗ੍ਰਾਮ ਸ਼ਾਮ ਨੂੰ ਆਵਲੇ ਦੇ ਰਸ ਨਾਲ। ਆਵਲੇ ਦਾ ਰਸ ਘੱਟੋ ਘੱਟ 20 ਗ੍ਰਾਮ ਹੋਣਾ ਚਾਹੀਦਾ। ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਸੁਬਾਹ ਸ਼ਾਮ ਵਰਤੋ। ਉੱਤੋਂ ਪੀ ਲਓ ਮਿਸ਼ਰੀ ਮਿਲਿਆ ਦੁੱਧ। ਜਿਹੜੇ ਮੇਰੇ ਵੀਰਾਂ ਨੂੰ ਸ਼ੂਗਰ ਦੀ ਸ਼ਿਕਾਇਤ, ਉਹ ਫਿੱਕਾ ਦੁੱਧ ਪੀਣ। ਇਹਦੇ ਨਾਲ ਐਨਕਾਂ ਲੱਗੀਆਂ ਵੀ ਬੰਦੇ ਦੀਆਂ ਉਤਰ ਜਾਂਦੀਆਂ ਵਾ। ਇਹਦੇ ਨਾਲ ਸਟੈਮਨਾ ਬਹੁਤ ਜ਼ਿਆਦਾ ਬੰਦੇ ਦਾ ਵੱਧ ਜਾਂਦਾ ਵਾ। ਇਹਦੇ ਨਾਲ ਜਿਹੜੀ ਧਾਂਤ ਆ, ਵੀਰਜ ਜਿਹਨੂੰ ਕਹਿੰਦੇ ਆ, ਉਹ ਵੀ ਗਾੜ੍ਹਾ ਤੇ ਸੰਘਣਾ ਹੋ ਜਾਂਦਾ ਵਾ। ਇਹਨੂੰ ਵਰਤੋ ਤੇ ਇਹਦਾ ਫਾਇਦਾ ਉਠਾਓ। ਬਾਕੀ ਮੇਰੇ ਚੈਨਲ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ, ਜਿਹੜਾ ਹੋਰ ਵੀ ਵੀਡੀਓ ਅਗਾਂਹ ਲੋਕਾਂ ਤੱਕ ਪਹੁੰਚੇ ਤੇ ਉਹਨਾਂ ਦਾ ਵੀ ਭਲਾ ਹੋਵੇ। ਬਾਕੀ ਕਿਸੇ ਨੇ ਸਾਡੇ ਨਾਲ ਆਨਲਾਈਨ ਦਵਾਈ ਸਾਡੇ ਕੋਲ ਮੰਗਾਉਣੀ ਆ ਤੇ ਸਾਡੇ ਨਾਲ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰ ਸਕਦਾ। ਜੇ ਕਿਸੇ ਨੇ ਸਲਾਹ ਲੈਣੀ ਹੋਵੇ, ਮਸ਼ਵਰਾ ਲੈਣਾ ਹੋਵੇ। ਇੱਥੇ ਹੀ ਔਰਤਾਂ ਮਰਦਾਂ ਦੇ ਗੁਪਤ ਰੋਗਾਂ ਦਾ ਇਲਾਜ ਕਰਦੇ ਹਾਂ, ਟਾਈਫਾਇਡ, ਬੁਖਾਰ, ਜੋੜਾਂ ਦੇ ਦਰਦ ਤੇ ਸ਼ੂਗਰ ਦਾ ਵੀ ਇਲਾਜ ਕਰਦੇ ਹਾਂ। ਬਾਕੀ ਇਹ ਨੁਸਖਾ ਵਰਤੋ, ਇਹਦਾ ਫਾਇਦਾ।